ਇਹ ਨਹੁੰ ਨੂੰ ਤਾਂ ਅਸੀਂ ਪਟਾਏ ਆ। ਮੈਂ ਛੋਟੇਪੁਰ ਸੰਤਜੀਤ ਸਿੰਘ ਤੇ ਚਰਨਜੀਤ ਸਿੰਘ ਵਾਲੀਆ, ਇਹ ਜੇ ਨਹੁੰ ਪੱਟਣ ਵਾਲੇ।
ਹਾਂ। ਮਾੜੀ ਸਿਆਸਤ ਨਹੀਂ ਕਿ ਲੋਕਾਂ ਦੀਆਂ ਫੀਲਿੰਗਾਂ ਨਾਲ ਹੀ ਖੇਡਿਆ ਜਾਂਦਾ ਫਿਰ?
ਆ ਮਾੜੀ ਮਾੜੀ ਸਰ ਇਹ ਖੇਡੀ ਹੈ
ਤੁਸੀਂ ਵੀ ਤਾਂ ਗਲਤ ਗੰਦੀ ਸਿਆਸਤ ਖੇਡੀ ਹੈ ਨਾ ਇਹ। ਮਾਨ ਸਾਹਿਬ ਜਿਹੜੀ ਜਗ੍ਹਾ ਤੇ ਸਥਿਰ ਨੇ, ਜਿਸ ਜਗ੍ਹਾ ਤੇ ਉਹਨਾਂ ਨੇ ਜੋ ਸਟੈਂਡ ਲਿਆ, ਅੱਜ ਵੀ ਉੱਥੇ ਖੜੇ ਨੇ, ਚਾਹੇ ਜਿੱਤ ਜਾਣ ਚਾਹੇ ਹਾਰ ਜਾਣ।
ਆ, ਬਿਲਕੁਲ, ਕਈ ਦਫਾ ਆ ਰਹੇ ਨੇ ਨਾਲੇ,
ਹਾਂ
ਤੇ ਪਾਰਟੀ ਦਾ ਵੀ ਉਹੀ ਸਟੈਂਡ ਹੈ, ਠੀਕ ਹੈ, ਲੱਗੇ ਰਹਿਣ ਦਿਓ।
ਅਸਰ ਜਿਸ ਸਮੇਂ ਮਾਨ ਸਾਹਿਬ ਤੇ ਤਸ਼ੱਦਦ ਹੋਏ ਨੇ, ਤਸ਼ੱਦਦ ਢਾਏ ਗਏ ਨੇ, ਕਿਹਾ ਗਿਆ ਕਿ ਮਾਨ ਸਾਹਿਬ ਦੇ ਨਹੁੰ ਤੱਕ ਖਿੱਚੇ ਗਏ ਨੇ। ਆ ਪਿੱਛੇ ਜੇ ਇੱਕ ਕਿਸੇ ਜੇਲਰ ਦੀ ਜਾਂ ਹੋਰ ਦੀ ਇੰਟਰਵਿਊ ਆਈ ਆ, ਉਹ ਕਹਿੰਦੇ ਕਹਿੰਦੇ ਇਹ ਸਾਰੀਆਂ ਗੱਲਾਂ ਝੂਠੀਆਂ ਨੇ। ਤੁਸੀਂ ਤਾਂ ਉਹਨਾਂ ਸਮਿਆਂ 'ਚ ਨਾਲ ਰਹੇ ਹੋ ਉਹਨਾਂ ਦੇ।
ਉਹ ਮਾਨ ਸਾਹਿਬ ਦੇ ਨਹੁੰ ਨਹੀਂ ਪੱਟੇ ਗਏ, ਨਹੁੰ ਨੂੰ ਤਾਂ ਅਸੀਂ ਪਟਾਏ ਆ।
ਅੱਛਾ, ਤੁਸੀਂ ਖੁਦ ਪੱਟੇ ਨੇ?
ਅਸੀਂ ਖੁਦ ਪੱਟੇ ਨੇ। ਅਸੀਂ ਸਟੇਜਾਂ ਦੇ ਅਸੀਂ ਲੋਕਾਂ ਨੂੰ ਭਾਵੁਕ ਕਰਨ ਵਾਸਤੇ, ਮੈਂ ਛੋਟੇਪੁਰ ਸੰਤਜੀਤ ਸਿੰਘ ਤੇ ਚਰਨਜੀਤ ਸਿੰਘ ਵਾਲੀਆ, ਇਹ ਜੇ ਨਹੁੰ ਪੱਟਣ ਵਾਲੇ।
ਹਾਂ ਹੂੰ
ਇਹ ਸਟੇਜਾਂ ਦੇ ਉਹਦੇ ਨਹੁੰ ਪੱਟ ਤੇ ਉਹਦੀ ਸਿਗਰਟ ਨਾਲ ਆਹ ਸਾੜਤਾ, ਉਹਦਾ ਫਲਾਣਾ ਸਾੜਤਾ, ਐਵੇਂ ਲੋਕਾਂ ਨੂੰ ਭਾਵੁਕ ਕਰਨ ਵਾਸਤੇ।
ਹੂੰ
ਮਾਨ ਸਾਹਿਬ ਨੂੰ ਤਾਂ ਪੂਰੀ ਬੈਰਕ ਮਿਲੀ ਹੋਈ ਸੀ, ਨਾਲ ਤੋਤੇ ਚਿੜੀਆਂ ਰੱਖੇ ਹੋਏ ਸੀ, ਨਾਲ ਨੌਕਰ ਚਾਕਰ ਸੀਗੇ।
ਹੂੰ ਨਹੁੰ ਤਾਂ ਉਹਨਾਂ ਦੇ ਮੈਂ ਵੀ ਦੇਖਿਆ, ਪੈਰਾਂ ਦੇ ਨਹੁੰ ਹੈ ਨਹੀਂ ਗੇ।
ਤੇ ਪੈਰਾਂ ਦੇ ਨਹੁੰ ਤਾਂ ਮੇਰੇ ਵੀ, ਤੁਹਾਡੇ ਵੀ ਨਹੀਂ ਟੁੱਟ ਸਕਦੇ, ਮੇਰਾ ਵੀ ਕੋਈ ਖਰਾਬ ਹੋ ਸਕਦਾ।
ਹੂੰ ਅੱਛਾ, ਜਾਣੀ ਕਿ ਤਸ਼ੱਦਦ ਨਹੀਂ ਹੋਇਆ?
ਆ ਮੇਰਾ ਨਹੀਂ ਖਿਆਲ ਹੋਇਆ। ਦੇਖੋ, ਜਦੋਂ ਤਸ਼ੱਦਦ ਹੋਣਾ ਸੀ ਉਦੋਂ ਤਾਂ ਭਰਤਪੁਰ ਜੇਲ੍ਹ 'ਚ ਸੀਗੇ, ਪੈਲਸਾਂ 'ਚੋਂ ਖਾਣੇ ਜਾਂਦੇ ਸੀ।
ਹੂੰ ਹੂੰ
ਉਹ ਰਿਪੋਰਟ ਹੋ ਗਈ ਪਾਰਲੀਮੈਂਟ 'ਚ ਤੇ ਉਹ ਉਹਨੂੰ ਸ਼ਿਫਟ ਕਰਨਾ ਪਿਆ।
ਹੂੰ
ਨਾਲੇ ਉਹਦੇ ਤਸ਼ੱਦਦ ਕਰਨਾ ਕਾਹਦਾ? ਉਹਨੇ ਕਿਹੜਾ ਕੋਈ ਇੰਦਰਾ ਗਾਂਧੀ ਮਰਵਾਈ?
ਹੂੰ
ਉਹਨੇ ਤਾਂ ਇੱਕ ਚਿੱਠੀ ਲਿਖੀ ਸੀ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ, ਰਿਜ਼ੈਂਟਮੈਂਟ ਦਿਖਾਈ ਸੀ
ਹੂੰ
ਵੀ ਇਹ ਬੜਾ ਮਾੜਾ ਹੋਇਆ ਔਰ ਅਸੀਂ ਇਹਦੇ ਡਟ ਕੇ ਖਿਲਾਫ ਹਾਂ, ਤੇ ਤੈਨੂੰ ਤੂੰ ਕਿਸ ਤੇ ਉਹਨੇ ਅਸਤੀਫਾ ਦਿੱਤਾ।
ਨਹੀਂ, ਤੁਸੀਂ ਤੁਸੀਂ ਕਹਿ ਰਹੇ ਹੋ ਨਹੁੰ ਨਹੀਂ ਪੱਟੇ ਗਏ। ਨਹੁੰ ਤੁਸੀਂ ਹੂੰ ਨਹੀਂ ਨਹੀਂ, ਮੈਂ ਪੱਟ ਕੇ ਨਹੀਂ ਛੱਟਣੇ।
ਤੂੰ ਜ਼ਰੂਰ ਪੱਟ ਕੇ ਛੱਡਨੇ ਹੁਣ। ਹਾਂ
ਗੱਲ ਇਹ ਕਰ ਰਹੇ ਹਾਂ ਆਪਾਂ ਕਿ ਤੁਸੀਂ ਕਹਿੰਦੇ ਹੋ ਪੱਟੇ ਨਹੀਂ ਗਏ, ਕਿ ਅਸੀਂ ਪੱਟਿਆ, ਲੋਕਾਂ ਨੂੰ ਸਿਰਫ ਇਮੋਸ਼ਨਲੀ ਭਾਵੁਕ ਕਰਿਆ।
ਹਾਂ ਕੀਤਾ
ਇਹ ਇਹ ਸਿਆਸਤ, ਇਹ ਮਾੜੀ ਸਿਆਸਤ ਨਹੀਂ ਕਿ ਲੋਕਾਂ ਦੀਆਂ ਫੀਲਿੰਗਾਂ ਨਾਲ ਹੀ ਖੇਡਿਆ ਜਾਂਦਾ ਫਿਰ?
ਆ ਮਾੜੀ ਮਾੜੀ ਸਿਆਸਤ ਖੇਡੀ ਹੈ, ਖੇਡੀ ਹੈ, ਬਿਲਕੁਲ ਖੇਡੀ ਹੈ।
ਤੁਸੀਂ ਵੀ ਤਾਂ ਗਲਤ ਗੰਦੀ ਸਿਆਸਤ ਖੇਡੀ ਹੈ ਨਾ ਇਹ। ਫਿਰ ਤੁਹਾਡੇ ਜਿਹੜੇ ਤੁਸੀਂ ਅੱਜ ਜਿਨ੍ਹਾਂ ਲੀਡਰਾਂ ਤੇ ਆਰੋਪ ਲਾਉਂਦੇ ਹੋ, ਉਹਨਾਂ ਤੇ ਤੁਹਾਡੇ 'ਚ ਕਿੰਨਾ ਕੁ ਫਰਕ ਹੈ?
ਉਹ ਹੁਣ ਚਾਲੀ ਸਾਲ 'ਚ ਫਰਕ ਪੈ ਗਿਆ ਨਾ, ਹੁਣ ਮੈਨੂੰ ਚਾਲੀ ਸਾਲ ਚਾਲੀ ਸਾਲ ਹੋ ਗਏ ਨਾ, ਤੇ ਹੁਣ ਫਰਕ ਪੈ ਗਿਆ ਨਾ ਫਿਰ।
ਫਰਕ ਪੈ ਗਿਆ ਅੱਜ? ਹੂੰ ਉਦੋਂ ਉਦੋਂ ਕੀ ਚੀਜ਼ ਦੀ ਸੀ? ਬਸ ਸਿਰਫ ਕੁਰਸੀ ਦਿੰਦੀ ਸੀ ਜਾਂ ਲੋਕਾਂ ਦੇ ਵਿੱਚ ਨਾਮ ਬਣਾਉਣਾ ਚਾਹੁੰਦੇ ਸੀ?
ਨਹੀਂ ਕੁਰਸੀ ਨਹੀਂ, ਨਹੀਂ, ਨਾ ਨਾ ਤੇ ਨਾ ਕੁਰਸੀ, ਸਿਰਫ ਬਾਦਲ ਨਜ਼ਰ ਆਉਂਦੇ ਜਿੰਨਾ ਬਲੂ ਸਟਾਰ ਕਰਾਇਆ ਸੀ, ਓਨਲੀ ਬਾਦਲ।
ਹਾਂ। ਹੂੰ ਅੱਛਾ, ਬਾਦਲਾਂ ਕਰਕੇ ਜਾਣੀ ਕਿ ਤੁਸੀਂ ਝੂਠ ਬੋਲਦੇ ਰਹੇ।
ਬਿਲਕੁਲ ਝੂਠ ਬੋਲਦੇ ਰਹੇ ਲੋਕਾਂ ਨੂੰ ਭਾਵੁਕ ਕਰਨ ਵਾਸਤੇ, ਔਰ ਹਨੇਰੀ ਵੀ ਲਿਆਂਦੀ ਔਰ ਆਈ ਵੀ,
ਹੂੰ
ਕਿਉਂਕਿ ਇਹ ਕਾਫਰ ਸੀਗੇ, ਇਹਨਾਂ ਨੇ ਬਲੂ ਸਟਾਰ ਕਰਾਇਆ ਸੀ ਔਰ ਅਸੀਂ ਸਿੱਖ ਸੈਂਟੀਮੈਂਟਸ ਇਹਨਾਂ ਦੇ ਖਿਲਾਫ ਸੀਗੇ।
ਹੂੰ
ਔਰ ਤੁਹਾਨੂੰ ਪਤਾ ਹੀ ਹੈ ਫਿਰ ਇਹ ਸਾਰੇ ਕੰਮ ਤਾਂ ਕਰਨੇ ਪੈਂਦੇ ਪੋਲਿਟਿਕਸ ਦੇ ਵਿੱਚ। ਅੱਜ ਥੋੜ੍ਹਾ ਜਿਹਾ ਸੌ ਗੁਣਾ ਜ਼ਿਆਦਾ ਹੋ ਗਏ,
ਹੂੰ ਜਾਣੀ ਕਿ ਰਾਜਨੀਤੀ ਪਹਿਲਾਂ ਤੋਂ ਹੀ ਗੰਦੀ ਰਹੀ ਆ
ਪਹਿਲਾਂ ਤੋਂ ਹੀ ਗੰਦੀ।
ਜੀ।
ਰਾਜਨੀਤੀ ਦਾ ਨਾਂ ਹੀ ਗੰਦ ਹੈ।
ਹੂੰ।